ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਜਿਹੜੀ ਆਪਣੀ ਅੱਜ ਦੀ ਕਲੈਕਸ਼ਨ ਰਹੂਗੀ ਜੀ, ਬਹੁਤ ਹੀ ਪਿਆਰੇ ਜੀ ਆਪਣੇ ਪਾਰਟੀ ਵੇਅਰ ਸੂਟ ਰੈਡੀ ਹੋਏ ਆ ਹੈਂਡ ਵਰਕ ਦੇ ਤੇ ਨਿਊ ਡਿਜ਼ਾਈਨ ਰਹਿਣਗੇ ਸਾਰੇ। ਆਪਾਂ ਸ਼ੁਰੂ ਕਰਦੇ ਹਾਂ। ਆਪਣਾ ਫਰਸਟ ਸੂਟ ਆ ਗਿਆ। ਕਲਰ ਇਹ ਬਹੁਤ ਪਿਆਰਾ ਜਿਹਾ ਸ਼ੇਡ ਆ। ਆ ਗਈ ਜੀ ਇਹਦੀ ਨੈਕ ਲਾਈਨ, ਇਦਾਂ ਆਪਾਂ ਕੱਟ ਦੇ ਕੇ ਨੈਕ ਰੈਡੀ ਕੀਤਾ ਤੇ ਟੋਟਲੀ ਹੈਂਡ ਵਰਕ ਦਾ ਕੰਮ ਰਹੂਗਾ। ਪੂਰਾ ਦਬਕੇ ਦਾ ਕੰਮ ਦਿੱਤਾ ਹੋਇਆ ਹੈ। ਆਪਾਂ ਡਲ ਗੋਲਡਨ ਕਲਰ ਨਾਲ ਇਹਦੇ ਉੱਪਰ ਕੰਮ ਕੀਤਾ, ਜੋ ਕਿ ਬਹੁਤ ਹੀ ਜ਼ਿਆਦਾ ਉੱਠ ਕੇ ਆਇਆ। ਬਹੁਤ ਪਿਆਰੀ ਜੀ ਨੈਕ ਲਾਈਨ ਰੈਡੀ ਹੋਈ ਆ। ਥੋੜਾ ਇਹਨੂੰ ਆਪਾਂ ਕੁੜਤਾ ਸਟਾਈਲ ਰੱਖਿਆ, ਥੋੜਾ ਏ ਲਾਈਨ ਦੇ ਵਿੱਚ। ਇਹਦੇ ਘੇਰੇ ਦੇ ਉੱਪਰ ਵੀ ਬਹੁਤ ਹੈਵੀ ਕੰਮ ਹੋਇਆ। ਇਹਦੀਆਂ ਸਲੀਵਸ ਤੋਂ ਦੇਖ ਕੇ ਆਪਾਂ ਨੀਚੇ ਤੱਕ ਇਹਦਾ ਪੈਚ ਐਡ ਆਨ ਕੀਤਾ। ਕਲਰ ਕੰਬੀਨੇਸ਼ਨ ਆਪਾਂ ਇਹ ਰੱਖਿਆ ਜੀ, ਇਹ ਸ਼ਰਟ ਐਂਡ ਇਹਦੀ ਬਾਟਮ ਰਹੂਗੀ। ਚੋਕਲੇਟੀ ਜਿਹੇ ਕਲਰ ਤੋਂ ਵੀ ਥੋੜਾ ਹਟ ਕੇ ਸ਼ੇਡ ਆ, ਨਿਊ ਜਿਹਾ ਕੰਬੀਨੇਸ਼ਨ ਆਪਾਂ ਦਿੱਤਾ, ਜੋ ਕਿ ਬਹੁਤ ਹੀ ਜ਼ਿਆਦਾ ਗ੍ਰੇਸਫੁਲ ਬਣਿਆ। ਇਹ ਪੂਰਾ ਪੈਚ ਦੇ ਕੇ ਆਪਾਂ ਇਹਦੇ ਉੱਪਰ ਵਰਕ ਕੀਤਾ ਹੋਇਆ। ਟੋਟਲੀ ਹੈਂਡ ਵਰਕ ਦਾ ਪੀਸ ਹੈ ਜੀ, ਹੈਵੀ ਦੇ ਵਿੱਚ ਰੈਡੀ ਹੋਇਆ। ਦਾ ਸਲੀਵਸ ਤੱਕ ਹੈਵੀ ਕੰਮ ਆ ਜਾਊਗਾ। ਇਹਦਾ ਘੇਰਾ ਆ ਗਿਆ। ਘੇਰੇ ਦੇ ਉੱਪਰ ਵੀ ਆਪਾਂ ਪੂਰਾ ਬਾਰਡਰ ਦੇ ਕੇ, ਚੈੱਕ ਕਰ ਸਕਦੇ ਹੋ ਤੁਸੀਂ ਕੰਮ ਐਂਡ ਫਿਨਿਸ਼ਿੰਗ ਕੰਮ ਦੀ। ਇਹ ਟੋਟਲੀ ਕਟਦਾਣੇ ਦਾ ਕੰਮ ਰਹੂਗਾ ਐਂਡ ਦਬਕੇ ਦਾ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਠੀਕ ਹੈ ਜੀ, ਨੈਕ ਬਹੁਤ ਪਿਆਰੀ ਰੈਡੀ ਹੋਈ ਹੈ and sleeves, sleeves we full heavy ਦੇ ਵਿੱਚ ਇਹਦੀਆਂ ਸਲੀਵਸ ਰਹਿਣਗੀਆਂ। ਸਲੀਵਸ ਦੇ ਉੱਪਰ ਵੀ ਆਪਾਂ ਪੈਚ ਦੇ ਕੇ ਨੀਚੇ ਬਾਰਡਰ ਦਿੱਤਾ, ਫਿਰ ਪੈਚ ਆ ਜਾਂਦਾ ਜੀ, ਬਾਰਡਰ ਆ ਜਾਂਦਾ ਉੱਪਰ। ਪੂਰੀਆਂ ਹੈਵੀ ਸਲੀਵਸ ਇਦਾਂ ਰੈਡੀ ਕੀਤੀਆਂ। ਚੈੱਕ, ਜਦੋਂ ਆਪਾਂ ਵੇਅਰ ਕਰਾਂਗੇ ਤਾਂ ਬਹੁਤ ਹੀ ਪਿਆਰਾ ਜਿਹਾ ਸੂਟ ਲੱਗੂਗਾ। ਠੀਕ ਹੈ ਜੀ, ਇਹਦੀਆਂ ਸਲੀਵਸ ਤੇ ਕੰਮ ਆ ਗਿਆ ਇਦਾਂ। ਇਹਦਾ ਫਰੰਟ ਆ ਗਿਆ ਜੀ ਐਂਡ ਇਹਦਾ ਬੈਕ ਦੇ ਉੱਪਰ ਆਪਾਂ ਪੂਰੀ ਬੈਕ ਤੇ ਆਪਾਂ ਇਹਦੇ ਬੂਟੀਆਂ ਐਡ ਆਨ ਕੀਤੀਆਂ ਹੋਈਆਂ। ਕਲਰ ਕੰਬੀਨੇਸ਼ਨ ਹੀ ਇਹ ਬਹੁਤ ਪਿਆਰਾ ਨਿਊ ਜਿਹਾ ਕਲਰ ਕੰਬੀਨੇਸ਼ਨ ਆ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਪਰਸਨਲੀ ਵੀ ਮੈਨੂੰ ਇੰਨਾ ਜ਼ਿਆਦਾ ਪਿਆਰਾ ਲੱਗਿਆ। ਬਾਕੀ ਕਲਰ ਕੰਬੀਨੇਸ਼ਨ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਰੱਖ ਸਕਦੇ ਹੋ, ਬਟ ਇਹ ਵੀ ਬਹੁਤ ਪਿਆਰਾ ਲੱਗ ਰਿਹਾ ਐਜ਼ it is ਬਣਿਆ ਹੋਇਆ। ਨੈਕ ਵੀ ਇਹਦੀ ਬਹੁਤ ਪਿਆਰੀ ਜੀ ਰੈਡੀ ਹੋਈ ਆ। ਇਹ ਆ ਗਈ ਜੀ ਇਹਦੀ ਬਾਟਮ। ਇਹਦੇ ਨਾਲ ਆਪਾਂ ਪੈਂਟ ਰੈਡੀ ਕੀਤੀ ਆ। ਪੈਂਟ ਦੇ ਕਲਰ ਦਾ ਹੀ ਆਪਾਂ ਇਹਦੇ ਵਿੱਚ ਪੈਚ ਐਡ ਆਨ ਕੀਤਾ ਆ। ਪਿਓਰ ਕਰੇਪ ਦਾ ਸੂਟ ਹੈ ਜੀ ਟੋਟਲੀ। ਸ਼ਰਟ ਵੀ ਪਿਓਰ ਕਰੇਪ the and bottom ਵੀ, ਤੇ ਬਾਟਮ ਤੇ ਵੀ ਆਪਾਂ ਇਦਾਂ ਬਾਰਡਰ ਦਿੱਤਾ ਹੋਇਆ ਪੈਂਟ ਤੇ। ਬਾਟਮ ਤੇ ਆਪਾਂ ਸਿਰਫ ਬਾਰਡਰ ਰੱਖਿਆ ਜੀ, ਕਿਉਂਕਿ ਸ਼ਰਟ ਆਪਣੀ ਬਹੁਤ ਹੈਵੀ ਦੇ ਵਿੱਚ ਆ ਜਾਂਦੀ ਆ। ਪਾਕਿਸਤਾਨੀ ਸਟਾਈਲ ਦੇ ਵਿੱਚ ਆਪਾਂ ਇਹਨੂੰ ਰੈਡੀ ਕੀਤਾ। ਇਹ ਆ ਗਿਆ ਜੀ ਇਹਦੇ ਨਾਲ ਚਨੌਨ ਦਾ ਦੁਪੱਟਾ।
ਦੁਪੱਟਾ ਵੀ ਬਹੁਤ ਪਿਆਰਾ ਰੈਡੀ ਹੋਇਆ। ਦੁਪੱਟੇ ਨੂੰ ਆਪਾਂ ਇਦਾਂ ਫਿਨਿਸ਼ਿੰਗ ਦਿੱਤੀ ਹੈ ਜਿਵੇਂ ਬਾਰਡਰ ਦੇ ਕੇ। ਪੂਰੇ ਦੁਪੱਟੇ ਦੇ ਵਿੱਚ ਇਦਾਂ ਲੈਸ ਐਡ ਔਨ ਕੀਤੀ ਹੋਈ ਆ, ਆਪਾਂ ਕਲੀਆਂ ਦਿੱਤੀਆਂ ਹੋਈਆਂ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਪਿਓਰ ਚਨੌਨ ਦਾ ਦੁਪੱਟਾ ਜੀ ਇਹ। ਇਦਾਂ ਦਾ ਆਪਣਾ ਕਨਸੈਪਟ ਰੈਡੀ ਹੋਇਆ ਜੀ, ਹਰ ਏਜ ਲਈ ਪਰਫੈਕਟ ਹੈ। ਗਰਲਿਸ਼ ਲੁੱਕ 'ਚ ਵੀ ਆਪਾਂ ਵੇਅਰ ਕਰ ਸਕਦੇ ਹਾਂ ਤੇ ਮੀਡੀਅਮ ਏਜ 'ਚ ਵੀ ਵੇਅਰ ਕਰ ਸਕਦੇ ਹਾਂ, ਕਿਉਂਕਿ ਇੱਕ ਸਰਦਾਰੀ ਜੀ ਲੁੱਕ ਵੀ ਆ ਗਈ ਤੇ ਥੋੜਾ ਪਾਕਿਸਤਾਨੀ ਸਟਾਈਲ ਆ ਗਿਆ, ਕੁੜਤਾ ਸਟਾਈਲ ਆ ਗਿਆ। ਜਿੱਦਾਂ ਆਪਣੀ ਪੈਂਟ ਰੈਡੀ ਹੋਈ ਹੈ ਜੀ, ਤੁਸੀਂ ਇਹਦੇ ਨਾਲ ਸਲਵਾਰ ਵੀ ਰੈਡੀ ਕਰਵਾ ਸਕਦੇ ਹੋ, ਪਿਆਰੀ ਲੱਗੂਗੀ। ਥੋੜਾ ਲੌਂਗ ਲੈਂਥ 'ਚ ਹੈਗਾ ਇਹ, ਮਤਲਬ ਬਿਲਕੁਲ ਪਾਕਿਸਤਾਨੀ ਸਟਾਈਲ ਦੇ ਵਿੱਚ ਆਪਾਂ ਇਹਨੂੰ ਰੈਡੀ ਕੀਤਾ ਤੇ ਕਲਰ ਕੰਬੀਨੇਸ਼ਨ ਇਹ ਬਹੁਤ ਜ਼ਿਆਦਾ ਪਿਆਰਾ ਐਜ਼ it is ਬਣਿਆ ਹੋਇਆ। ਬਾਕੀ ਤੁਸੀਂ ਆਪਣੀ ਚੁਆਇਸ ਦਾ ਕਲਰ ਵੀ ਰੱਖ ਸਕਦੇ ਹੋ ਤੇ ਫੈਬਰਿਕ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਤੁਸੀਂ ਚੇਂਜ ਵੀ ਕਰ ਸਕਦੇ ਹੋ। ਠੀਕ ਹੈ ਜੀ। ਤੇ ਨੈਕਸਟ ਆ ਜਾਊਗਾ ਜੀ ਆਪਣਾ ਨੈਕਸਟ ਸੂਟ। ਇਹ ਕਰੇਪ ਦੇ ਉੱਪਰ ਰੈਡੀ ਹੋਇਆ, ਆਫ ਵਾਈਟ ਕਲਰ ਰਹੂਗਾ ਜੀ। ਆਫ ਵਾਈਟ ਦੇ ਉੱਪਰ ਆਪਾਂ ਰੈਡੀ ਕੀਤਾ। ਇਹ ਡਿਜ਼ਾਈਨ 'ਚ ਆਪਾਂ ਪਹਿਲਾਂ ਵੀ ਕਾਫੀ ਸੂਟ ਰੈਡੀ ਕੀਤੇ ਆ। ਜਿਹੜੇ ਪਹਿਲਾਂ ਸੂਟ ਆਪਣੇ ਰੈਡੀ ਹੋਏ, ਉਹਨਾਂ ਦਾ ਵਾਈਟ ਦੁਪੱਟਾ ਰਿਹਾ, ਇੱਕ ਮਹਿਰੂਨ ਦੁਪੱਟੇ ਨਾਲ ਰਿਹਾ। ਉਹ ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਤੁਸੀਂ ਕਲਰ ਕੰਬੀਨੇਸ਼ਨ ਕਿੱਦਾਂ ਦਾ ਚਾਹੁੰਦੇ ਹੋ, ਤਾਂ ਆਪਾਂ ਉਦਾਂ ਹੀ ਤੁਹਾਨੂੰ ਰੈਡੀ ਕਰਕੇ ਦਵਾਂਗੇ। ਹੈਂਡ ਵਰਕ ਦਾ ਪੀਸ ਰਹੂਗਾ। ਬਹੁਤ ਪਿਆਰੀ ਜੀ ਆਪਾਂ ਇਹਦੀ ਨੈਕ ਰੈਡੀ ਕੀਤੀ ਆ, ਚੈੱਕ ਕਰ ਸਕਦੇ ਹੋ ਕੱਟ ਦੇ ਕੇ। ਠੀਕ ਹੈ ਜੀ, ਸ਼ਾਰਟ ਨੈਕ ਰੱਖ ਕੇ ਇਦਾਂ ਕੰਮ ਚੈੱਕ ਕਰੋ ਤੁਸੀਂ। ਇਹ ਟੋਟਲੀ ਡੋਰੀ ਦਾ ਕੰਮ ਹੈ ਜੀ, ਹੈਂਡ ਡੋਰੀ ਦਾ ਕੰਮ ਹੁੰਦਾ। ਗੋਟਾ ਪੱਤੀ ਐਡ ਔਨ ਕੀਤਾ ਹੋਇਆ, ਵਿੱਚ ਰੇਸ਼ਮ ਦਾ ਟੱਚ, ਰਸਟੀ ਕਲਰ ਦਿੱਤਾ ਇਹਨੂੰ ਆਪਾਂ। ਇਹ ਮਹਿਰੂਨ ਦੇ ਵਿੱਚ ਵੀ ਰੈਡੀ ਕੀਤਾ ਸੀਗਾ, ਗ੍ਰੀਨ ਦੇ ਵਿੱਚ ਰੈਡੀ ਕੀਤਾ, ਮਤਲਬ ਅਲੱਗ-ਅਲੱਗ ਚੁਆਇਸ ਦੇ ਅਕੋਰਡਿੰਗ ਹੋ ਜਾਂਦਾ। ਇਹ ਰਸਟ ਕਲਰ ਨਾਲ ਆਪਾਂ ਇਹਨੂੰ ਕੰਬੀਨੇਸ਼ਨ ਦਿੱਤਾ। ਨੈਕ ਆ ਗਈ ਜੀ, ਬਹੁਤ ਹੀ ਪਿਆਰੀ ਜੀ ਇਹਦੀ ਨੈਕ ਰੈਡੀ ਹੋਈ ਆ। ਇੱਥੇ ਆਪਾਂ ਮੋਰਨੀਆਂ ਦੇ ਕੇ ਇਦਾਂ ਪੂਰਾ ਬੰਚ ਦਿੱਤਾ ਹੋਇਆ, ਜੋ ਕਿ ਬਹੁਤ ਹੀ ਗ੍ਰੇਸਫੁਲ ਲੱਗ ਰਿਹਾ। ਨੈਕ ਆ ਗਈ ਜੀ, ਕਲੀਆਂ ਦਾ ਪੈਨਲ ਦਿੱਤਾ ਹੋਇਆ ਜੀ, ਇਦਾਂ ਘੇਰੇ ਦੇ ਉੱਪਰ ਆ ਕੇ ਇਦਾਂ ਡਿਜ਼ਾਈਨ ਕੀਤਾ ਹੋਇਆ। ਘੇਰੇ ਦੇ ਉੱਪਰ ਕਲੀਆਂ ਦਾ ਪੈਨਲ ਇਦਾਂ ਆ ਜਾਂਦਾ ਤੇ ਨੀਚੇ ਘੇਰੇ ਦੇ ਉੱਪਰ ਵੀ ਆਪਾਂ ਇਹਦੇ ਬਾਰਡਰ ਐਡ ਔਨ ਕੀਤਾ ਹੋਇਆ, ਘੇਰੇ ਤੇ ਬਾਰਡਰ ਆ ਜਾਊਗਾ। ਬਹੁਤ ਹੀ ਪਿਆਰਾ ਜਿਹਾ ਪੈਟਰਨ ਰੈਡੀ ਹੋਇਆ ਇਹ ਆਪਣਾ, ਕੁੜਤਾ ਸਟਾਈਲ ਦੇ ਵਿੱਚ ਲੂਜ਼ ਫਿਟਿੰਗ 'ਚ ਰੈਡੀ ਹੁੰਦਾ ਇਹ। ਇਹ ਆ ਗਿਆ ਜੀ ਇਹਦੀਆਂ ਸਲੀਵਸ ਤੇ ਕੰਮ, ਪੂਰਾ ਬਾਰਡਰ ਐਡ ਔਨ ਕਰਕੇ ਇਦਾਂ ਬੂਟੀ ਐਡ ਔਨ ਕੀਤੀ ਹੋਈ ਆ। ਇਹ ਸਲੀਵਸ ਤੇ ਕੰਮ ਆ ਜਾਊਗਾ। ਲੂਜ਼ ਸਲੀਵਸ ਰੱਖੀਆਂ ਨੇ ਆਪਾਂ ਦੀਆਂ ਬੈਲ, ਕੁੜਤਾ ਸਟਾਈਲ ਇਹਨੂੰ ਆਪਾਂ ਰੱਖਿਆ ਲੂਜ਼ ਫਿਟਿੰਗ ਦੇ ਵਿੱਚ। ਜਿੰਨੇ ਵੀ ਸੂਟ ਆਪਣੇ ਰੈਡੀ ਹੋਏ ਆ, ਆਫ ਵਾਈਟ ਤੇ ਹੋਏ ਆ, ਬਟ ਤੁਸੀਂ ਕਲਰ ਚੇਂਜ ਵੀ ਕਰ ਸਕਦੇ ਹੋ, ਕਲਰਫੁਲ ਤੇ ਵੀ ਰੈਡੀ ਕਰਾ ਸਕਦੇ ਹੋ। ਇਹ ਵੀ ਕਲਰ ਕੰਬੀਨੇਸ਼ਨ ਬਹੁਤ ਪਿਆਰਾ ਜਿਹਾ ਰੈਡੀ ਹੋਇਆ। ਇਹਦੇ ਨਾਲ ਆਪਾਂ ਪੈਂਟ ਰੈਡੀ ਕੀਤੀ ਆ ਤੇ ਪੈਂਟ ਤੇ ਵੀ ਇਦਾਂ ਆਪਾਂ ਕੰਮ ਕੀਤਾ ਹੋਇਆ, ਪੂਰਾ ਬਾਰਡਰ ਆਪਾਂ ਪੈਂਟ ਤੇ ਐਡ ਔਨ ਕੀਤਾ ਹੋਇਆ। ਠੀਕ ਹੈ ਜੀ, ਇਹ ਪੈਂਟ ਤੇ ਕੰਮ ਆ ਗਿਆ।
ਤੁਸੀਂ ਇਹਦੇ ਨਾਲ ਸਲਵਾਰ ਵੀ ਰੈਡੀ ਕਰਵਾ ਸਕਦੇ ਹੋ ਤੇ ਪੈਂਟ ਵੀ ਰੈਡੀ ਕਰਵਾ ਸਕਦੇ ਹੋ। ਪਹਿਲਾਂ ਜਿਹੜੇ ਆਪਣੇ ਸੂਟ ਬਣ ਕੇ ਗਏ, ਉਹਨਾਂ ਨਾਲ ਪਾਕਿਸਤਾਨੀ ਸਲਵਾਰਾਂ ਰੈਡੀ ਕੀਤੀਆਂ ਸੀ ਆਪਾਂ, ਇਹਦੇ ਨਾਲ ਪੈਂਟ ਰੈਡੀ ਹੋਈ ਆ। ਇਹ ਆ ਗਿਆ ਇਹਦੇ ਨਾਲ ਦੁਪੱਟਾ ਜੀ, ਜਿਹੜਾ ਆਪਾਂ ਰੇਸ਼ਮ 'ਚ ਟੱਚ ਦਿੱਤਾ ਆ ਰਸਟੀ ਜੇ ਕਲਰ ਦਾ। ਇਹ ਕਲਰ ਦਾ ਆਪਾਂ ਦੁਪੱਟਾ ਰੱਖਿਆ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਪਿਓਰ ਚਨੌਨ ਦਾ ਦੁਪੱਟਾ ਰਹੂਗਾ ਜੀ ਤੇ ਦੁਪੱਟੇ ਨੂੰ ਆਪਾਂ ਗੋਲਡਨ ਟੱਚ ਦੇ ਕੇ ਤੇ ਬੇਸ ਕਲਰ ਦੇ ਕੇ ਇਦਾਂ ਸਕੈਲਪਿੰਗ ਦਿੱਤੀ ਹੋਈ ਹੈ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਉੱਠ ਕੇ ਆਇਆ ਹੋਇਆ। ਥੋੜਾ ਕੁੜਤਾ ਸਟਾਈਲ ਆ ਜਾਂਦਾ, ਲੂਜ਼ ਫਿਟਿੰਗ ਦੇ ਵਿੱਚ ਆ ਜਾਂਦਾ। ਇਹਦੇ ਨਾਲ ਤੁਸੀਂ ਪਾਕਿਸਤਾਨੀ ਸਲਵਾਰ ਰੱਖੋ, ਪੈਂਟ, ਪਲਾਜ਼ੋ, ਸ਼ਰਾਰਾ, ਗਰਾਰਾ ਕੁਝ ਵੀ ਰੈਡੀ ਕਰਾ ਸਕਦੇ ਹੋ ਆਪਣੀ ਚੁਆਇਸ ਦੇ ਅਕੋਰਡਿੰਗ। ਐਜ਼ it is ਬਣਿਆ ਹੋਇਆ ਵੀ ਬਹੁਤ ਪਿਆਰਾ ਲੱਗਦਾ ਜੀ। ਬਾਕੀ ਤੁਸੀਂ ਫੈਬਰਿਕ ਦਾ ਕਲਰ ਚੇਂਜ ਕਰਕੇ ਵੀ ਆਪਣੀ ਚੁਆਇਸ ਦੇ ਅਕੋਰਡਿੰਗ ਰੈਡੀ ਕਰਵਾ ਸਕਦੇ ਹੋ। ਇਹ ਵੀ ਕਲਰ ਕੰਬੀਨੇਸ਼ਨ ਬਹੁਤ ਪਿਆਰਾ ਲੱਗਿਆ, ਆਫ ਵਾਈਟ ਦੇ ਨਾਲ ਰਸਟ। ਕਰੇਪ ਦਾ ਫੈਬਰਿਕ ਰਹੂਗਾ ਜੀ ਤੇ ਪਿਓਰ ਚਨੌਨ ਦਾ ਰਹੂਗਾ ਇਹਦੇ ਨਾਲ ਦੁਪੱਟਾ। ਟੋਟਲੀ ਹੈਂਡ ਵਰਕ ਦਾ ਪੀਸ ਰੈਡੀ ਹੋਇਆ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਰੈਡੀ ਹੋਇਆ, ਤੁਸੀਂ ਚੈੱਕ ਕਰੋ। ਇਹਦੇ ਵਿੱਚ ਆਪਾਂ ਗੋਟਾ ਪੱਤੀ, ਕਟਦਾਨਾ ਐਂਡ ਦਬਕੇ ਦਾ ਕੰਮ ਕੀਤਾ ਹੋਇਆ ਜੀ। ਫੁੱਲ ਹੈਵੀ ਦੇ ਵਿੱਚ ਆਪਾਂ ਇਹਦਾ ਸੈਂਟਰ ਪੈਨਲ ਲਿਆ, ਇਹਦੀ ਨੈਕ ਆ ਗਈ, ਗੋਟਾ ਪੱਤੀ ਦੇ ਕੇ ਇਦਾਂ ਡਬਲ ਆਪਾਂ ਬਾਰਡਰ ਦਿੱਤਾ ਹੋਇਆ ਨੈਕ ਤੇ। ਪੂਰਾ ਸੈਂਟਰ ਇਹਦਾ ਹੈਵੀ ਆ ਜਾਊਗਾ ਐਂਡ ਸਾਈਡਸ ਤੇ ਆਪਾਂ ਇਦਾਂ ਬੂਟੀ ਐਡ ਔਨ ਕੀਤੀ ਹੋਈ ਆ। ਰਸਟੀ ਜਾਂ ਔਰੇਂਜ ਕਲਰ ਹੈ ਜੀ ਤੇ ਬਹੁਤ ਜ਼ਿਆਦਾ ਇਹ ਟ੍ਰੈਂਡ ਦੇ ਵਿੱਚ ਆ ਕਲਰ। ਇਦਾਂ ਸਾਈਡਸ ਤੇ ਆਪਾਂ ਬੂਟੀ ਐਡ ਔਨ ਕੀਤੀ ਹੈ, ਸੈਂਟਰ ਪੂਰਾ ਹੈਵੀ ਦੇ ਵਿੱਚ ਆ ਜਾਊਗਾ ਇਹਦਾ ਤੇ ਇਦਾਂ ਆਪਾਂ ਇੱਥੇ ਬਾਰਡਰ ਐਡ ਔਨ ਕੀਤਾ ਕਿ ਇਹ ਐਂਟੀਕ ਦਾ ਕੰਮ ਕੀਤਾ ਆਪਾਂ ਸਾਰਾ, ਜੋ ਕਿ ਬਹੁਤ ਹੀ ਗ੍ਰੇਸਫੁਲ ਆ। ਠੀਕ ਹੈ ਜੀ, ਐਂਡ ਫਿਨਿਸ਼ਿੰਗ ਦਿੱਤੀ ਆਪਾਂ ਇਹਨੂੰ ਗੋਲਡਨ ਇਹ ਜੀ। ਦੀਆਂ ਸਲੀਵਸ ਤੇ ਕੰਮ, ਸਲੀਵਸ ਦੇ ਉੱਪਰ ਵੀ ਆਪਾਂ ਜਿੱਦਾਂ ਘੇਰੇ ਤੇ ਕੰਮ ਆ ਜਾਊਗਾ, ਸੇਮ ਕੰਮ ਆਪਾਂ ਸਲੀਵਸ ਤੇ ਦਿੱਤਾ ਬਾਰਡਰ। ਤੁਸੀਂ ਕੰਮ ਦੀ ਫਿਨਿਸ਼ਿੰਗ ਚੈੱਕ ਕਰੋ। ਇਹ ਵਿੱਚ ਆਪਾਂ ਬੂਟੀ ਦਿੱਤੀ ਹੋਈ ਆ ਸਲੀਵਸ ਤੇ। ਕਲਰ ਇਹ ਬਹੁਤ ਪਿਆਰਾ ਜੀ, ਇਹ ਪਿਓਰ ਦਾ ਹੀ ਕਲਰ ਆ। ਫੁੱਲ ਪਾਰਟੀ ਵੇਅਰ ਹੈਵੀ ਦੀ ਲੁੱਕ ਦੇ ਵਿੱਚ ਇਹ ਆਪਣਾ ਸੂਟ ਰੈਡੀ ਹੋਇਆ। ਕਿਸੇ ਵੀ ਕਲਰ ਤੇ ਤੁਸੀਂ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਆ ਗਈ ਜੀ ਇਹਦੀ ਸਲਵਾਰ, ਫੁੱਲ ਪਟਿਆਲਾ ਸਲਵਾਰ ਰੱਖੀ ਆਪਾਂ, ਬੱਚਿਆਂ ਦੇ ਨੀਚੇ ਆਪਾਂ ਇਦਾਂ ਫਿਨਿਸ਼ਿੰਗ ਦਿੱਤੀ ਹੈ। ਇਹ ਤੁਹਾਡੀ ਚੁਆਇਸ ਹੈ, ਆਪਾਂ ਬਾਟਮ ਤੇ ਵੀ ਵਰਕ ਕਰ ਸਕਦੇ ਹਾਂ, ਉਹ ਤੁਸੀਂ ਸਾਨੂੰ ਦੱਸ ਸਕਦੇ ਹੋ। ਇਹ ਆ ਗਿਆ ਜੀ ਇਹਦਾ ਦੁਪੱਟਾ, ਪਿਓਰ ਚਨੌਨ ਦਾ ਦੁਪੱਟਾ ਰੱਖਿਆ ਜੀ ਆਪਾਂ ਇਹਦੇ ਨਾਲ ਤੇ ਦੁਪੱਟੇ ਦੇ ਆਪਾਂ ਇਦਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ, ਜਿੱਦਾਂ ਆਪਣਾ ਵਰਕ ਆ ਗਿਆ ਤੇ ਵਿੱਚ ਆਪਾਂ ਇਦਾਂ ਕਲੀਆਂ ਐਡ ਔਨ ਕੀਤੀਆਂ ਗੋਟੇ ਦੀਆਂ। ਅਰੇ ਬਹੁਤ ਪਿਆਰਾ ਜੀ, ਕਿ ਵਰਕ ਤੁਸੀਂ ਆਪਣੀ ਚੁਆਇਸ ਤੇ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਇਹ ਆਪਣੀ ਅੱਜ ਦੀ ਕਲੈਕਸ਼ਨ ਸੀ ਜੀ, ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਆਪਣੀ ਅੱਜ ਵਾਲੀ ਕਲੈਕਸ਼ਨ ਕਿਵੇਂ ਦੀ ਲੱਗੀ। ਸਾਰੇ ਆਪਣੇ ਪਾਰਟੀ ਵੇਅਰ ਸੂਟ ਸੀ ਜੀ, ਡਿਸਪੈਚ ਹੋ ਰਹੇ ਸੀ ਤਾਂ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੇ। ਵੀਡੀਓ ਵਾਚ ਕਰਨ ਲਈ ਧੰਨਵਾਦ।